Raja Warring ਗੇਮ ਖੇਡ ਰਿਹਾ ਸੀ।
ਹੂੰ
ਉਹ ਕਈ ਵਾਰੀ ਕਹਿੰਦੇ ਨੇ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ।
ਹੂੰ
Raja Warring ਨੇ ਗੇਮ ਖੇਡੀ ਸੀ ਬਠਿੰਡੇ ਤੋਂ। ਤੁਸੀਂ ਬਹੁਤ ਜਲਦ ਵੇਖੋਗੇ ਕਿ ਸੁਖਜਿੰਦਰ ਰੰਧਾਵਾ ਰਾਹੀਂ Raja Warring ਦਰਸ਼ਨ ਸਿੰਘ ਬਰਾੜ ਦੇ ਘਰ ਬੈਠਾ ਹੋਊਗਾ ਤੇ ਕਮਲਜੀਤ ਬਰਾੜ ਨੂੰ ਕੋਸ਼ਿਸ਼ ਕਰੇਗਾ congress ਵਿੱਚ ਦੁਬਾਰਾ ਐਂਟਰੀ ਕਰਾਉਣ ਦੀ, ਉਸੇ ਕਮਲਜੀਤ ਬਰਾੜ ਨੂੰ ਜਿਹਨੂੰ ਆਪਣੇ ਸਾਈਨ ਕਰਕੇ ਫਾਰਗ ਕੀਤਾ ਸੀ। ਇੱਕ ਨੰਬਰ
ਰਾਜਾ ਪੈਰਾਂ 'ਚ ਡਿੱਗੂ ਹੋਣਾ, ਰਾਜਾ ਫਕੀਰ ਬਣਦਾ ਨਜ਼ਰ ਆਊ।
ਰਾਜਾ ਫਕੀਰ ਬਣੇਗਾ।
ਜੇ ਕਿਤੇ ਸੁਖਵੀਰ ਬਾਦਲ ਅਯਾਲੀ ਨੂੰ ਲੁਧਿਆਣਿਓਂ ਮੈਦਾਨ 'ਚ ਉਤਾਰ ਦੇਣ ਤਾਂ ਰਾਜਾ ਵੀ ਤੁਹਾਨੂੰ ਭੱਜਦਾ ਨਜ਼ਰ ਆਊਗਾ ਤੇ Ravneet Bittu ਵੀ।
ਇਹ ਬਿਲਕੁਲ ਸਹੀ ਕਿਹਾ। ਮੇਰਾ ਖਿਆਲ ਹੈ ਵੀ Ravneet Bittu ਦੀ ਗੱਡੀ ਅੰਬਾਲੇ ਤੋਂ ਪਿੱਛੇ ਪਿੱਛੇ ਰੁਕ ਗਈ। ਸ਼ੰਭੂ ਬਾਰਡਰ Ravneet Bittu ਵਾਸਤੇ ਹੁਣ ਟੱਪਣਾ ਔਖਾ ਹੋ ਜਾਣਾ।
ਜਿੱਦਾਂ ਇਹਨਾਂ ਨੇ ਕਿਸਾਨ ਉੱਥੇ ਸ਼ੰਭੂ ਬਾਰਡਰ ਰੋਕ ਲਏ ਤੇ Ravneet Bittu ਵੀ ਹੁਣ ਸ਼ੰਭੂ ਟੱਪਦਾ ਨਜ਼ਰ ਨਹੀਂ।
ਸ਼ੰਭੂ ਬਾਰਡਰ ਤੱਕ Ravneet Bittu ਦੀ ਗੱਡੀ ਨਹੀਂ ਜਾਣੀ। ਉਹ ਮੇਰਾ ਖਿਆਲ ਆ ਖੰਨਾ ਪੈਲ ਕੋਟਲੀ ਤੱਕ ਹੀ ਸੀਮਿਤ ਰਹੇਗਾ। ਇਹ ਤੋਂ ਉੱਥੇ congress ਮੇਰਾ ਖਿਆਲ ਆ ਸਰੈਂਡਰ ਕਰ ਗਈ ਹੈ। ਸਰੈਂਡਰ ਕਰਨ ਦਾ ਕਾਰਨ ਬਣਿਆ Amritp*al।
Khadoor sahib ਵਾਲੇ ਮਿਹਣਾ ਵੀ ਮੰਨੀ ਬੈਠੇ ਨਾ ਬੀਬੀ ਖਾਲੜਾ ਦਾ ਵੀ, ਬੀਬੀ ਖਾਲੜਾ ਨੂੰ ਹਰਾਇਆ ਸੀ ਮੂਸੇ ਵਾਲੇ ਨੇ, ਗੀਤ ਰਾਹੀਂ ਵੀ ਮਿਹਣਾ ਦਿੱਤਾ।
ਮੇਰਾ ਮੰਨੀ ਬੈਠ,
ਲੋਕ ਕਹਿੰਦੇ ਵੀ ਉਹ ਮਿਹਣਾ ਹੁਣ ਸ਼ਾਇਦ Amritp*al ਦੇ ਹੱਕ 'ਚ ਭੁਗਤ ਕੇ ਉਹ ਲਾਉਣਗੇ।
ਇਹ ਬਿਲਕੁਲ ਸਹੀ ਗੱਲ ਹੈ। ਉੱਨੀ ਵਾਲਾ ਮਿਹਣਾ ਇਸ ਵਾਰੀ ਉਹ ਧੋਣ ਨੂੰ ਫਿਰਦੇ ਨੇ, ਕਿਉਂਕਿ
congress ਦੇ ਉੱਥੇ ਪੁਰਾਣੇ ਖੁੰਡ ਬੈਠੇ ਨੇ, ਉਹ ਤਾਂ ਨਵੇਂ ਦੇ ਪੈਰ ਨਹੀਂ ਲੱਗਣ ਦਿੰਦੇ। ਕਹਿੰਦੇ ਸਿੰਗਲੇ ਨੂੰ ਕਿਸੇ ਨੇ ਨਹੀਂ ਹਰਾਉਣਾ, ਉਹਨੂੰ ਆਪਦੀ ਪਾਰਟੀ ਹਰਾ
ਉਹਦੀ ਪਾਰਟੀ ਹਰਾਏਗੀ। ਤੇ ਮੇਰਾ ਖਿਆਲ ਆ congress ਨੇ ਇੱਕ ਆਪਣੀ ਪੱਕੀ ਸੀਟ ਜਿਹਦੇ ਉੱਤੇ ਸੌਖੀ ਜਿੱਤ ਹੋ ਰਹੀ ਸੀ ਉਹ ਖਤਰੇ 'ਚ ਪਾ ਲਈ ਹੈ, ਭਾਵੇਂ ਕਿ ਉਹਨਾਂ ਨੇ ਰਾਣੇ ਗੁਰਜੀਤ ਨੂੰ ਸਬਕ ਸਿਖਾਉਣ ਦਾ ਚੱਕਰ ਪਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ mitti ਦੇ ਨਾਲ ਤੇ ਮੈਂ ਹਾਂ ਕਰਨ। ਸਾਡੇ ਖਾਸ ਪ੍ਰੋਗਰਾਮ ਕੋਰੀਆਂ ਕਰਾਰੀਆਂ 'ਚ ਤੁਹਾਡਾ ਸਵਾਗਤ। congress ਨੇ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਕਰਤੀ ਤੇ ਲਿਸਟ ਬੇਹੱਦ ਦਿਲਚਸਪ। ਸਾਡੇ ਨਾਲ ਬਾਈ ਹਰਵਿੰਦਰ ਨੇ। ਸਿਆਸਤ ਇਸ ਲਿਸਟ ਤੇ ਜਾਰੀ ਹੋਣ ਤੋਂ ਬਾਅਦ ਕਿੱਧਰ ਨੂੰ ਜਾਊਗੀ, ਇਹਨਾਂ ਸਾਰਿਆਂ ਸਵਾਲਾਂ ਤੇ ਗੱਲਬਾਤ ਕਰਾਂਗੇ। ਬਾਈ, ਕੀ ਰਾਜੇ ਵੜਿੰਗ Raja Warring ਜੋ ਹੈ ਬਿੱਟੂ ਨੂੰ ਲੈ ਬੈਠੇਗਾ? ਕਿਉਂਕਿ ਲੁਧਿਆਣੇ ਤੋਂ ਉਹਨਾਂ ਦਾ ਨਾਮ ਅਨਾਉਂਸ ਹੋ ਗਿਆ। ਰਾਣਾ ਗੁਰਜੀਤ khadoor sahib ਜਾਂ ਅਨੰਦਪੁਰ ਤੋਂ ਗੱਲ ਹੋ ਰਹੀ ਸੀਗੀ, ਕੀ ਰਾਣੇ ਗੁਰਜੀਤ ਦੀ ਚੱਲੀ ਨਹੀਂ? ਕੀ ਕੁਲਵੀਰ ਜੀਰੇ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ ਹੈ? ਅੱਜ ਬਹੁਤ ਸਾਰੇ ਸਵਾਲ ਦਿਮਾਗ 'ਚ ਆ ਗਏ ਕਿਉਂਕਿ ਲਿਸਟ ਹੀ ਐਸੀ ਜਿਹੜੀ ਇਹਨਾਂ ਨੇ ਜਾਰੀ ਕੀਤੀ ਹੈਗੀ।
ਕਰਨ ਪਹਿਲਾਂ ਤਾਂ ਤੁਹਾਡਾ ਧੰਨਵਾਦ। ਦੂਜੇ ਨੰਬਰ ਤੇ ਗੱਲ ਇਹ ਹੈ ਵੀ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਗੱਲ ਕਰੀ ਆ Raja Warring ਦੀ।
ਹੂੰ
Raja Warring ਗੇਮ ਖੇਡ ਰਿਹਾ ਸੀ। ਉਹ ਕਈ ਵਾਰੀ ਕਹਿੰਦੇ ਨੇ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਰਾਜੇ ਵੜਿੰਗ ਨੇ ਗੇਮ ਖੇਡੀ ਸੀ ਬਠਿੰਡੇ ਤੋਂ। ਭਾਵੇਂ ਕਿ ਲੋਕਾਂ 'ਚ ਚਰਚਾ ਇਹ ਹੈ ਕਿ ਬਠਿੰਡੇ ਵਾਲੀ ਗੇਮ ਪ੍ਰਤਾਪ ਸਿੰਘ ਬਾਜਵੇ ਨੇ ਖੇਡੀ ਹੈ, ਪਰ ਨਹੀਂ, ਉੱਥੇ ਗੇਮ ਜ਼ਿਆਦਾ ਹੈਗੀ ਸੀ Raja Warring ਦੀ, ਕਿਉਂਕਿ Raja Warring ਹੋਰਾਂ ਨੇ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਜਿਹੜੇ ਪਿਤਾ ਜੀ ਨੇ ਨਾ, ਉਹਨਾਂ ਨੂੰ ਕਾਫੀ ਸਮੇਂ ਤੋਂ ਤਿਆਰ ਕਰ ਰਿਹਾ ਸੀ ਦੋਵੇਂ ਪਾਸੇ ਨੂੰ। ਕਦੇ ਤਾਂ ਕਹਿ ਦਿੰਦਾ ਸੀ ਵੀ ਤੁਹਾਨੂੰ ਚੋਣ ਲੜਨੀ ਚਾਹੀਦੀ ਹੈ ਤੇ ਕਦੇ ਕਹਿ ਦਿੰਦਾ ਸੀ ਵੀ ਤੁਸੀਂ ਕਾਹਨੂੰ ਇਸ ਚੱਕਰ 'ਚ ਪੈਣਾ। ਉੱਥੇ ਗੇਮ ਖੇਡਦਾ ਖੇਡਦਾ ਉੱਥੇ ਜੀਤਮਿੰਦਰ ਸਿੰਘ ਸਿੱਧੂ ਨੂੰ ਟਿਕਟ ਹੋ ਗਈ, ਪ੍ਰਤਾਪ ਸਿੰਘ ਬਾਜਵੇ ਦੀ ਚੱਲ ਗਈ। ਤੇ Raja Warring ਦਾ ਅਸਲ ਪ੍ਰੋਗਰਾਮ ਸੀ ਕਿ ਮੈਂ ਜਾਵਾਂਗਾ ਫਿਰੋਜ਼ਪੁਰ, ਫਿਰੋਜ਼ਪੁਰ ਜਾ ਕੇ ਸੀਟ ਸੌਖੀ ਨਿਕਲ ਜੂਗੀ, ਪਰ ਫਿਰੋਜ਼ਪੁਰ ਦੀ ਸੀਟ congress ਨੇ ਅਜੇ ਐਲਾਨੀ ਨਹੀਂ ਤੇ Raja Warring ਨੂੰ ਭੇਜਤੇ ਆ ਲੁਧਿਆਣੇ।
ਲੁਧਿਆਣੇ। ਲੁਧਿਆਣੇ Ravneet Bittu ਮੰਨੀ ਬੈਠੇ ਸੀ ਵੀ ਜਿੱਤੇ ਆ, ਪਰ ਲੋਕ ਕਹਿੰਦੇ ਵੀ Raja Warring ਗੱਡੀ ਚੜ ਗਿਆ, ਪਰਾਂ ਹੋ ਜਾ ਜੱਟ ਆਉਂਦੇ ਆ।
ਬਿਲਕੁਲ, ਪਰਾਂ ਹੋ ਜਾ ਜੱਟ ਆਉਂਦੇ ਵਾਲੀ ਗੱਲ ਬਿਲਕੁਲ ਤੁਹਾਡੀ ਸਹੀ ਹੈ। Ravneet Bittu ਹੈ ਨਾ ਨਾ ਜਿਹੜਾ, ਉਹ ਆਪਣੇ ਆਪ ਨੂੰ ਕਾਫੀ ਹਾਈ ਪ੍ਰੋਫਾਈਲ ਸਮਝਦਾ ਸੀ, ਪਰ Raja Warring ਦੇ ਆਉਣ ਦੇ ਨਾਲ ਉੱਥੇ ਕਾਫੀ ਜ਼ਿਆਦਾ ਸਰਕਮਸਟੈਂਸਿਸ ਚੇਂਜ ਹੋ ਰਹੇ ਨੇ। ਉਹਦਾ ਕਾਰਨ ਇਹ ਆ ਕਿ Raja Warring Punjab Pradesh Congress ਆਈ ਦਾ ਪ੍ਰਧਾਨ ਹੈ। ਪ੍ਰਧਾਨ ਦਾ ਇੱਕ ਰੁਤਬਾ ਵੱਖਰਾ ਹੁੰਦਾ, ਪਰ ਪ੍ਰਧਾਨ ਦੇ ਸਾਹਮਣੇ ਹੁਣ ਅੜਚਣਾ ਬਹੁਤ ਆਉਣੀ ਹੈ, ਜਿਨ੍ਹਾਂ ਨੂੰ ਦੋ ਸਾਲ 'ਚ Raja Warring ਹੋਰਾਂ ਨੇ ਘਸਾਇਆ। ਤੇ ਤੁਸੀਂ ਦੇਖਦੇ ਜਾਇਓ, ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ। ਇਸ ਖਿੱਤੇ ਦੇ ਵਿੱਚ ਇੱਕ ਮੁੰਡਾ ਕਮਲਜੀਤ ਸਿੰਘ ਬਰਾੜ, ਬਾਘਾ ਪੁਰਾਣੇ ਤੋਂ ਜਿਹੜੇ ਐਮ ਐਲ ਏ ਨੇ ਸਰਦਾਰ ਦਰਸ਼ਨ ਸਿੰਘ ਬਰਾੜ ਹੋਰਾਂ ਦਾ ਬੇਟਾ ਉਹ, ਤੇ ਉਹ ਮੁੰਡਾ ਕਾਫੀ ਜ਼ਿਆਦਾ ਪੰਥਕ ਪੋਲਿਟਿਕਸ ਦੇ ਵਿੱਚ ਵਿਚਰ ਰਿਹਾ, ਤੇ ਉਸ ਦੇ ਨਾਲ ਨਾਲ ਉਹ ਮੁੰਡੇ ਦੇ ਵਿੱਚ ਇੱਕ ਕਪੈਸਿਟੀ ਹੋਰ ਬਹੁਤ ਵੱਡੀ ਹੈ ਕਿ ਉਸ ਨੇ ਯੂਥ 'ਚ ਕੰਮ ਬਹੁਤ ਕੀਤਾ ਵਾ, ਤੇ ਉਸ ਨੇ ਵੀ ਐਲਾਨ ਕਰਤਿਆ ਕਿ ਮੈਂ ਆਜ਼ਾਦ ਖੜੂੰਗਾ। ਤੁਸੀਂ ਬਹੁਤ ਜਲਦ ਵੇਖੋਗੇ ਕਿ ਸੁਖਜਿੰਦਰ ਰੰਧਾਵਾ ਰਾਹੀਂ Raja Warring ਦਰਸ਼ਨ ਸਿੰਘ ਬਰਾੜ ਦੇ ਘਰ ਬੈਠਾ ਹੋਊਗਾ ਤੇ ਕਮਲਜੀਤ ਬਰਾੜ ਨੂੰ ਕੋਸ਼ਿਸ਼ ਕਰੇਗਾ congress ਵਿੱਚ ਦੁਬਾਰਾ ਐਂਟਰੀ ਕਰਾਉਣ ਦੀ, ਉਸੇ ਕਮਲਜੀਤ ਬਰਾੜ ਨੂੰ ਜਿਹਨੂੰ ਆਪਣੇ ਸਾਈਨ ਕਰਕੇ ਫਾਰਗ ਕੀਤਾ ਸੀ। ਇੱਕ ਨੰਬਰ।
ਰਾਜਾ ਪੈਰਾਂ 'ਚ ਡਿੱਗੂ ਹੋਣਾ, ਰਾਜਾ ਫਕੀਰ ਬਣਦਾ ਨਜ਼ਰ ਆਊ,
ਰਾਜਾ ਫਕੀਰ ਬਣੇਗਾ। ਇਹ ਬਿਲਕੁਲ ਕਰਨ ਤੁਸੀਂ ਸਹੀ ਗੱਲ ਕਹੀ ਹੈ। ਉਸ ਤੋਂ ਬਾਅਦ ਅਕਾਲੀ ਦਲ ਇੱਥੇ ਇੱਕ ਬਹੁਤ ਮਾੜੀ ਗੇਮ ਖੇਡ ਗਿਆ। ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਹੋਰਾਂ ਨੂੰ ਟਿਕਟ ਦਿੱਤੀ, ਅੱਛੇ ਉਮੀਦਵਾਰ ਨੇ, ਅੱਛਾ ਅਕਸਾ, ਨੋ ਪ੍ਰੋਬਲਮ, ਪਰ ਜੇ ਕਿਤੇ ਇਹ ਟਿਕਟ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੂੰ ਦਿੱਤੀ ਵੀ ਹੁੰਦੀ ਨਾ, ਤਾਂ ਇਹ ਪੰਜਾਬ ਦੀ ਸਭ ਤੋਂ ਜ਼ਿਆਦਾ ਹੌਟ ਸੀਟ ਬਣ ਜਾਣੀ ਸੀ ਤੇ ਉਸ ਦੇ ਨਾਲ ਨਾਲ ਨੜਿਨਵੇਂ ਪਰਸੈਂਟ ਚਾਂਸ ਆ ਕਿ ਉਸ ਟਾਈਮ ਇਆਲੀ ਇਹਨਾਂ ਪਰ ਹਾਵੀ ਪੈ ਜਾਂਦੇ ਇਹਨਾਂ ਸਾਰਿਆਂ ਦੇ ਉੱਤੇ, ਤੇ ਇਹ ਅਕਾਲੀ ਦਲ ਤੋਂ ਵੀ।
ਹੂੰ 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 ਹਾਲੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਜੇ ਕਿਤੇ ਸੁਖਵੀਰ ਬਾਦਲ ਅਯਾਲੀ ਨੂੰ ਲੁਧਿਆਣਿਓਂ ਮੈਦਾਨ 'ਚ ਉਤਾਰ ਦੇਣ ਤਾਂ ਰਾਜਾ ਵੀ ਤੁਹਾਨੂੰ ਭੱਜਦਾ ਨਜ਼ਰ ਆਊਗਾ ਤੇ Ravneet Bittu ਵੀ ਹੈ।
ਇਹ ਬਿਲਕੁਲ ਸਹੀ ਕਿਹਾ, ਪਰ ਕਰਨ ਗੱਲ ਪਤਾ ਕੀ ਹੁੰਦੀ ਹੈ, ਜਦੋਂ ਤੁਸੀਂ ਕਿਸੇ ਉਮੀਦਵਾਰ ਨੂੰ ਇੱਕ ਵਾਰੀ ਪੂੰਛ ਲਾ ਦਿੰਦੇ ਆ, ਉਸ ਤੋਂ ਬਾਅਦ ਤੁਸੀਂ ਵਾਪਸ ਲਿਆਉਂਦੇ ਆ ਨਾ, ਉਹਦਾ ਪਾਰਟੀ ਨੂੰ ਹੋਰ ਪ੍ਰਕਾਰ ਦਾ ਖਮਿਆਜਾ ਭੁਗਤਣਾ ਪੈ ਸਕਦਾ।
ਹਾਂ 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 ਜੀ।
ਜਿਵੇਂ ਉੱਧਰ ਸੰਗਰੂਰ ਵਾਲੀ ਗੱਲ ਹੋਈ ਹੈ, ਹੁਣ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਟਿਕਟ ਦਿੱਤੀ।
ਹੂੰ
ਇਕਬਾਲ ਸਿੰਘ ਝੁੰਦਾ ਹੋਰੀਂ ਬਹੁਤ ਅੱਛੇ ਬੰਦੇ ਨੇ, ਬਹੁਤ ਕਾਬਲ ਬੰਦੇ ਨੇ, ਇਮਾਨਦਾਰ ਛਵੀ ਹੈ, ਪਰ ਉਹਨਾਂ ਨੂੰ ਬੈਕਅਪ ਕਰਨਾ ਹੁਣ ਢੀਂਡਸਿਆਂ ਲਈ ਬਹੁਤ ਔਖਾ ਹੈ।
ਹੂੰ ਹੂੰ ਬਹੁਤ ਔਖਾ।
ਸੋ ਹੁਣ ਇਹ ਗੱਲ ਹੋਣੀ ਨਹੀਂ।
ਹੂੰ
ਸੋ ਮੁਕਾਬਲਾ ਬੜਾ ਦਿਲਚਸਪ ਹੋਏਗਾ।
ਹੂੰ
ਜਿਹੜਾ ਤੁਹਾਡਾ ਪ੍ਰੈਸ਼ਰ ਹੈ
ਹੂੰ
ਆਪਣਾ ਆਮ ਆਦਮੀ ਪਾਰਟੀ ਦਾ, ਉਸ ਨੂੰ ਵੀ ਤੁਸੀਂ ਘੱਟ ਨਾ ਗਿਣਿਓ।
ਆਮ ਆਦਮੀ ਪਾਰਟੀ। ਹੂੰ
ਆਮ ਆਦਮੀ ਪਾਰਟੀ ਨੂੰ ਵੀ ਪਿੰਡਾਂ 'ਚੋਂ ਵੋਟ ਬਹੁਤ ਸੋਹਣੀ ਪੈਣੀ ਆ। ਬਿਜਲੀ ਦੇ ਬਿੱਲਾਂ ਦਾ ਬਹੁਤ ਵੱਡਾ ਇਫੈਕਟ ਹੈ, ਕਿਉਂਕਿ ਅੱਜ ਤੱਕ ਜਨਰਲ ਵਰਗ ਨੂੰ ਕਦੇ ਕਿਸੇ ਨੇ ਕੁਝ ਨਹੀਂ ਸੀ ਦਿੱਤਾ ਇਦਾਂ ਦੀ ਰਿਆਇਤ।
ਹੂੰ ਹੂੰ ਹੂੰ
ਇਹ ਜਨਰਲ ਵਰਗ ਨੂੰ ਪਹਿਲੀ ਰਿਆਇਤ ਆ।
ਹੂੰ
ਮੋਟਰਾਂ ਦੇ ਬਿੱਲ, ਆਪਾਂ ਮੋਟਰ ਤੇ ਖੜੇ ਆ, ਮੋਟਰਾਂ ਦੇ ਬਿੱਲ ਮਾਫ ਤਾਂ ਪ੍ਰਕਾਸ਼ ਸਿੰਘ ਬਾਦਲ ਕਰਕੇ ਤੇ, ਪਰ ਉਸ ਤੋਂ ਬਾਅਦ ਇਦਾਂ ਦੀ ਕੋਈ ਸਹੂਲਤ ਨਹੀਂ ਸੀ ਮਿਲੀ।
ਹੂੰ ਹੂੰ
ਸੋ ਉੱਥੇ ਚਾਰ ਕੋਨਾ ਮੁਕਾਬਲਾ ਹੋਏਗਾ, ਘੱਟ ਮਾਰਜਨ ਵਾਲੇ ਮੁਕਾਬਲੇ ਹੋਣਗੇ ਤੇ ਘੱਟ ਮਾਰਜਨ ਤੇ ਸੀਟ ਨਿਕਲੇਗੀ ਜਿਹਦੀ ਵੀ ਨਿਕਲਦੀ ਹੈ।
ਹੂੰ ਹੂੰ ਹੂੰ
ਮੇਰਾ ਖਿਆਲ ਹੈ ਵੀ Ravneet Bittu ਦੀ ਗੱਡੀ ਅੰਬਾਲੇ ਤੋਂ ਪਿੱਛੇ ਪਿੱਛੇ ਰੁਕ ਗਈ।
ਰੁਕ ਗਈ।
ਸ਼ੰਭੂ ਬਾਰਡਰ Ravneet Bittu ਵਾਸਤੇ ਹੁਣ ਟੱਪਣਾ ਔਖਾ ਹੋ ਜਾਣਾ ਹੈ।
ਜਿੱਦਾਂ ਇਹਨਾਂ ਨੇ ਕਿਸਾਨ ਉੱਥੇ ਸ਼ੰਭੂ ਬਾਰਡਰ ਰੋਕ ਲਏ ਤੇ Ravneet Bittu ਵੀ ਹੁਣ ਸ਼ੰਭੂ ਟੱਪਦਾ ਨਜ਼ਰ ਨਹੀਂ ਆਉਂਦਾ।
ਸ਼ੰਭੂ ਬਾਰਡਰ ਤੱਕ Ravneet Bittu ਦੀ ਗੱਡੀ ਨਹੀਂ ਜਾਣੀ।
ਹਾਂ
ਉਹ ਮੇਰਾ ਖਿਆਲ ਆ ਖੰਨਾ, ਪੈਲ, ਕੋਟਲੀ ਤੱਕ ਹੀ ਸੀਮਿਤ ਰਹੇਗਾ। ਇਹ ਤੋਂ ਗਾਹਾਂ Ravneet Bittu ਤੁਰਦਾ ਨਹੀਂ ਦਿਖ ਰਿਹਾ।
ਹੂੰ ਤੁਰਦਾ ਨਹੀਂ ਦਿਖ ਰਿਹਾ। ਬਾਈ ਰਾਣਾ ਗੁਰਜੀਤ ਆਪਣੇ ਮੁੰਡੇ ਨੂੰ ਆਜ਼ਾਦ ਚੋਣ ਜਿਤਾਈ ਸੀਗੀ, ਇੱਕ ਵੱਖਰੀ ਫੀਲਿੰਗ ਦੇ ਵਿੱਚ ਨੇ ਉਦੋਂ ਦੇ, ਵੱਖਰੀ ਟੋਰ ਵੀ ਚੱਕੀ ਫਿਰਦੇ ਨੇ। ਰਾਣਾ ਗੁਰਜੀਤ ਨੇ ਪੂਰਾ ਜ਼ੋਰ ਲਾਇਆ ਕਿ khadoor sahib ਜਾਂ anandpur sahib. Khadoor sahib ਜਦੋਂ Amritp*al ਦਾ ਨਾਮ ਆ ਗਿਆ, ਫਿਰ ਰਾਣੇ ਨੇ ਉੱਥੋਂ ਦੌੜ ਲਾਈ ਤੇ ਅਨੰਦਪੁਰ ਨੂੰ ਜ਼ੋਰ ਮਾਰਨਾ ਸ਼ੁਰੂ ਕਰਤਾ।
ਬਿਲਕੁਲ।
ਰਾਣਾ ਗੁਰਜੀਤ, ਤੁਹਾਨੂੰ ਲੱਗਦਾ ਕਿਹੜੀ ਕਮੀ ਰਹਿ ਗਈ ਵੀ ਉਧਰ ਵਿਜੇਂਦਰ ਸਿੰਗਲਾ ਨੂੰ ਤੇ ਉਧਰੋਂ kulbir zira?
ਦੇਖੋ, ਗੱਲ ਇਹ ਆ ਵੀ rana gurjeet singh ਜਿਹੜੇ ਹੈਗੇ ਨੇ ਨਾ, ਉਹ ਪੰਜਾਬ ਦੇ ਉਹਨਾਂ ਪੋਲੀਟੀਸ਼ੀਅਨਾਂ ਚੋਂ ਨੇ ਜਿਹੜੇ ਸਭ ਤੋਂ ਵੱਧ ਸਮਰੱਥ ਲੋਕਾਂ ਚੋਂ ਆ, ਭਾਵੇਂ ਉਹ ਪੈਸੇ ਦੇ ਪੱਖੋਂ ਆ, ਭਾਵੇਂ ਮੈਨੇਜਮੈਂਟ ਦੇ ਪੱਖੋਂ ਆ ਤੇ ਭਾਵੇਂ ਲੋਕਾਂ ਦੇ ਵਿੱਚ ਵਿਚਰਨ ਦੇ ਪੱਖੋਂ ਆ।
ਹੂੰ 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 ਹੂੰ
ਉਹ ਬਹੁਤ ਵਧੀਆ ਨੇਤਾ ਦੇ ਤੌਰ ਤੇ ਵਿਚਰ ਰਹੇ, ਇਹਦੇ 'ਚ ਨੋ ਪ੍ਰੋਬਲਮ।
ਜੀ।
ਤੇ ਰਾਣਾ ਗੁਰਜੀਤ ਹੋਰਾਂ ਦੇ ਪਰਿਵਾਰ ਦੀ ਇੱਕ ਅੱਛੀ ਸੋਚ ਹੈ, ਉਹ ਪੰਜਾਬ ਨੂੰ ਕਾਫੀ ਸੰਕਟਾਂ 'ਚੋਂ ਕੱਢ ਵੀ ਸਕਦੇ ਆ, ਇਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਪਰ ਇਸ ਵਾਰੀ ਹੁਣ ਗੱਲ ਇਹ ਵੀ ਰਾਣਾ ਗੁਰਜੀਤ ਨੂੰ congress ਨੇ ਟਿਕਟ ਕਿਉਂ ਨਹੀਂ ਦਿੱਤੀ?
ਹੂੰ
ਦੇਖੋ, ਕਾਰਨ ਇਹ ਹੋਇਆ ਗੁਰ ਕਰਨ ਵੀ ਜਿੱਥੇ ਤੱਕ khadoor sahib ਦਾ ਸੰਬੰਧ ਸੀ, khadoor sahib ਦੇ ਵਿੱਚ ਦੋ ਹਲਕੇ ਜਿਹੜੇ ਪੈਂਦੇ ਨੇ ਉਹ ਰਾਣਿਆਂ ਦੇ ਆਪਣੇ ਪੈਂਦੇ ਨੇ, ਚਾਹੇ ਉਹ ਕਪੂਰਥਲਾ ਚਾਹੇ ਉਹ ਸੁਲਤਾਨਪੁਰ ਲੋਧੀ ਹੈ। ਛੇ ਹਲਕੇ ਹੈਗੇ ਸੀ ਮਾਝੇ ਵਾਲੇ ਤੇ ਸੱਤਵਾਂ ਹਲਕਾ ਹੈਗਾ ਸੀ ਕੁਲਵੀਰ ਜੀਰੇ ਦਾ ਮਾਲਵੇ ਤੋਂ।
ਜੀ, ਹੂੰ
ਉੱਥੇ congress ਮੇਰਾ ਖਿਆਲ ਆ ਸਰੈਂਡਰ ਕਰ ਗਈ ਹੈ।
ਹੂੰ
ਸਰੈਂਡਰ ਕਰਨ ਦਾ ਕਾਰਨ ਬਣਿਆ Amritp*al।
ਹੂੰ
ਜਦੋਂ Amritp*al ਦੀ ਗੱਲ ਚੱਲੀ ਤਾਂ ਉਸ ਸਮੇਂ ਰਾਣਿਆਂ ਨੂੰ ਇਹ ਲੱਗਿਆ ਵੀ ਇਹ ਸੀਟ ਔਖੀ ਹੋ ਗਈ, ਕਿਉਂਕਿ ਰਾਣੇ khadoor sahib ਦਾ ਸਵਾਦ ਚੱਕ ਚੁੱਕੇ ਆ ਇੱਕ ਵਾਰੀ।
ਹੂੰ
ਜਦੋਂ ਰਾਣਿਆਂ ਦੇ ਖਿਲਾਫ rana gurjeet singh ਆਪ ਚੋਣ ਲੜੇ ਤੇ ਉਸ ਟਾਈਮ ਇਹਨਾਂ ਦੇ ਮੁਕਾਬਲੇ ਸਰਦਾਰ ਰਤਨ ਸਿੰਘ ਆਮ ਬੰਦੇ ਖੜ ਗਏ। ਡਾਕਟਰ ਰਤਨ ਸਿੰਘ ਕੋਈ ਬਹੁਤ ਧਨਾੜ ਆਦਮੀ ਨਹੀਂ ਸੀ, ਸਿੰਪਲ ਆਦਮੀ ਸੀ, ਅਕਾਲੀ ਦਲ ਦਾ ਕੈਂਡੀਡੇਟ ਖੜ ਗਿਆ। ਤਾਂ ਉਸ ਸਮੇਂ ਰਾਣੇ ਗੁਰਜੀਤ ਹੋਰਾਂ ਦੇ ਖਿਲਾਫ ਇੱਕ ਗੱਲ ਚੱਲ ਗਈ ਕਿ ਰਾਣੇ ਹੋਰੀ ਪੰਥ ਖਰੀਦਣ ਆ ਗਏ ਤੇ ਰਾਣਾ ਉੱਥੇ ਕਾਫੀ ਬੁਰੀ ਤਰ੍ਹਾਂ ਹਾਰ ਗਿਆ ਸੀ। ਤੇ ਇਸ ਵਾਰੀ ਵੀ ਜੋ ਹਾਲਾਤ ਬਣੇ ਹੋਏ ਨੇ ਨਾ khadoor sahib ਦੇ, ਮੇਰੇ ਕੋਲ ਬੜੀ ਪੁਖਤਾ ਜਾਣਕਾਰੀ ਹੈ ਇੱਕ ਕਿ ਉੱਥੇ ਲਗਭਗ ਨੌਜਵਾਨਾਂ ਦੇ WhatsApp group ਬਣ ਗਏ ਤੇ Amritp*al ਦੇ ਹੱਕ 'ਚ, ਤੇ ਉੱਥੇ Amritp*al ਦੀ ਵੇਵ ਚੱਲ ਗਈ। ਤੇ ਦੂਜੀ ਗੱਲ ਇਹ ਆ ਵੀ ਕਈ ਵਾਰੀ ਇਦਾਂ ਦੇ ਲੋਕ ਹੁੰਦੇ ਨੇ ਵੀ ਜਿਹੜੇ ਆਪਣੇ ਆਪ ਨਾ ਛਾਲ ਮਾਰ ਦਿੰਦੇ ਨੇ। ਵਿਰਸਾ ਸਿੰਘ ਵਲਟੋਹੇ ਨੂੰ ਅਜੇ ਟਿਕਟ ਨਹੀਂ ਸੀ ਹੋਈ ਤੇ ਉਹਨੇ ਪਹਿਲਾਂ ਹੀ Amritp*al ਹੋਰਾਂ ਦੇ ਖਿਲਾਫ ਇੱਕ ਸਟੇਟਮੈਂਟ ਦਿੱਤੀ। ਉਹ ਸਗੋਂ ਉਹਦਾ ਅੱਜ ਬੈਕਫਾਇਰ ਹੋ ਗਿਆ। ਅੱਜ ਉਹਦੇ ਘਰ ਗਿਆ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਿਰਸਾ ਸਿੰਘ ਵਲਟੋਹਾ ਵੀ ਮੈਨੂੰ ਸੋਸ਼ਲ ਮੀਡੀਆ ਤੇ ਲੋਕ ਐਂ ਬੋਲਦੇ ਆ। ਉਹ ਕਹਿੰਦੇ ਭਾਈ ਅਸੀਂ ਤਾਂ ਨਹੀਂ ਬੋਲਦੇ। ਕਹਿਣ ਤੋਂ ਭਾਵ ਜੇ ਵਿਰਸਾ ਸਿੰਘ ਵਲਟੋਹਾ ਇੱਕੋ ਗੱਲ ਕਹਿੰਦਾ ਵੀ ਕੋਈ ਗੱਲ ਨਹੀਂ, ਸਭ ਦਾ ਅਧਿਕਾਰ ਆ ਚੋਣ ਲੜਨਾ, ਭਾਈ ਉਹ ਵੀ ਲੜ ਲਵੇ ਮੈਦਾਨ 'ਚ, ਜਿਹਨੂੰ ਲੋਕ ਚਾਹਣਗੇ ਹੋ ਜਾਣਗੇ। ਇਹ ਹੁੰਦੀ ਆ ਮੈਚੁਰ ਪੋਲੀਟੀਸ਼ੀਅਨ ਦੀ। ਅੱਜ ਜਦੋਂ ਸੁਖਜਿੰਦਰ ਸਿੰਘ ਰੰਧਾਵੇ ਹੋਰਾਂ ਨੂੰ ਗੁਰਦਾਸਪੁਰ ਤੋਂ ਟਿਕਟ ਮਿਲੀ ਹੈ ਤਾਂ ਤੁਸੀਂ ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦਾ ਰਿਐਕਸ਼ਨ ਦੇਖੋ, ਤਾਂ ਉਹਨਾਂ ਨੇ welcome ਕੀਤਾ, ਸ਼ੁਭ ਇੱਛਾਵਾਂ ਦਿੱਤੀਆਂ, ਵੈਰੀ ਗੁੱਡ। ਇਹ ਹੁੰਦਾ ਇੱਕ ਮੈਚੁਰ ਪੋਲੀਟੀਸ਼ੀਅਨ। ਵਿਰਸਾ ਸਿੰਘ ਹੋਰੀ ਪਹਿਲਾਂ ਹੀ ਅੱਗ ਬਬੂਲੇ ਹੋ ਗਏ।
ਬਹੁਤ ਤੱਤੇ ਚੱਲਦੇ ਵਲਟੋਹਾ ਸਾਹਿਬ।
ਵਲਟੋਹਾ ਸਾਹਿਬ ਦੇ ਵਾਸਤੇ ਉਹਨਾਂ ਨੇ ਆਪਣੇ ਟੋਆ ਪੱਟ ਲਿਆ। ਈਵਨ ਕਿ ਮੈਨੂੰ ਇਹ ਲੱਗ ਰਿਹਾ ਵੀ ਲਾਲਜੀਤ ਸਿੰਘ ਭੁੱਲਰ ਕਾਫੀ ਸਟਰੋਂਗ ਕੈਂਡੀਡੇਟ ਨੇ, ਮੰਤਰੀ ਹੈ। ਲਾਲਜੀਤ ਭੁੱਲਰ ਹੋਰਾਂ ਦੇ ਹੱਕ 'ਚ ਇੱਕ ਬਹੁਤ ਵੱਡੀ ਗੱਲ ਹੋਰ ਜਾਂਦੀ ਹੈਗੀ ਆ ਉੱਥੇ ਅਜੇ ਵੀ। ਲਾਲਜੀਤ ਸਿੰਘ ਭੁੱਲਰ ਮਾਝੇ ਦੀ ਇੱਕ ਪੋਲਿਟਿਕਸ ਰਹੀ ਹੈ, ਮਾਝੇ ਦੇ ਪੋਲਿਟਿਕਸ 'ਚ ਪਰਚਾ ਪੋਲਿਟਿਕਸ ਬਹੁਤ ਰਹੀ ਹੈ, ਤੇ ਲਾਲਜੀਤ ਸਿੰਘ ਭੁੱਲਰ ਹੋਰਾਂ ਬਾਰੇ ਇੱਕ ਇਹ ਕਿਹਾ ਜਾਂਦਾ ਕਿ ਇਹਨਾਂ ਨੇ ਕੋਈ ਪਰਚਾ ਨਹੀਂ ਕਰਾਇਆ ਅੱਜ ਤੱਕ, ਮਾਝੇ 'ਚੋਂ ਪਰਚੇ ਖਤਮ ਕੀਤੇ ਨੇ।
ਇੱਕ ਵੱਡਾ ਉਹਨਾਂ ਕੋਲ ਇਫੈਕਟ ਜਾਂਦਾ ਹੈ।
ਹੂੰ ਹੂੰ
ਪਰ ਫਿਰ ਵੀ Amritp*al ਦਾ ਫੈਕਟਰ ਮੇਰਾ ਖਿਆਲ ਹੈ ਇਹਨਾਂ ਸਾਰਿਆਂ ਨੂੰ ਹੜਾ ਕੇ ਲੈ ਜਾਏਗਾ, ਕਿਉਂਕਿ ਉੱਥੇ ਇੱਕ ਲਹਿਰ ਚੱਲ ਪਈ।
ਹੂੰ
ਦੂਜਾ
ਦੂਜਾ khadoor sahib ਵਾਲੇ ਮਿਹਣਾ ਵੀ ਮੰਨੀ ਬੈਠੇ ਨਾ ਬੀਬੀ ਖਾਲੜਾ ਦਾ, ਵੀ ਬੀਬੀ ਖਾਲੜਾ ਨੂੰ ਹਰਾਇਆ ਸੀ ਮੂਸੇ ਵਾਲੇ ਨੇ, ਗੀਤ ਰਾਹੀਂ ਵੀ ਮਿਹਣਾ ਦਿੱਤਾ।
ਮਿਹਣਾ ਮੰਨੀ ਬੈਠੇ ਨੇ।
ਲੋਕ ਕਹਿੰਦੇ ਵੀ ਉਹ ਮਿਹਣਾ ਹੁਣ ਸ਼ਾਇਦ Amritp*al ਦੇ ਹੱਕ 'ਚ ਭੁਗਤ ਕੇ ਉਹ ਲਾਉਣਗੇ।
ਇਹ ਬਿਲਕੁਲ ਸਹੀ ਗੱਲ ਹੈ, ਉੱਨੀ ਵਾਲਾ ਮਿਹਣਾ ਇਸ ਵਾਰੀ ਉਹ ਧੋਣ ਨੂੰ ਫਿਰਦੇ ਨੇ, ਕਿਉਂਕਿ ਵੋਟ ਚੋਣ ਹਾਰਨ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਖਿੱਚੋਤਾਣ ਹੋਈ, ਉਹਨਾਂ ਲੋਕਾਂ ਨੂੰ ਕਾਫੀ ਲੋਕਾਂ ਨੇ ਬੁਰਾ ਭਲਾ ਕਿਹਾ।
ਹੂੰ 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 ਹੂੰ
ਈਵਨ ਕਿ ਕਸੂਰ ਕਿਸੇ ਦਾ ਨਹੀਂ ਹੁੰਦਾ, ਜਿਹਦੇ ਪਰਮਾਤਮਾ ਨੇ ਜਿੱਤ ਲਿਖਤੀ ਉਹਨੇ ਜਿੱਤ ਗਿਆ, ਜਿਹਨੇ ਪੰਜ ਸਾਲ ਰਾਜ ਭਾਗ ਕਰਨਾ ਸੀ ਕਰ ਲਿਆ, ਪਰ ਉਹਨਾਂ ਲੋਕਾਂ ਦੇ ਇੱਕ ਮਿਹਣਾ ਸੀ।
ਹੂੰ ਹੂੰ ਹੂੰ
ਇਸ ਵਾਰੀ Amritp*al ਵਾਲਾ ਜਿਹੜਾ ਫੈਕਟਰ ਹੈ ਉਹ ਕਾਫੀ ਜ਼ਿਆਦਾ ਚੱਲ ਗਿਆ, ਸੋ ਉੱਥੇ ਦੇ ਇੱਕ ਵੱਖਰੇ ਨਤੀਜੇ ਦੇਖਣ ਨੂੰ ਮਿਲ ਸਕਦੇ ਆ।
ਹੂੰ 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 ਪਰ ਹਜੇ ਹਜੇ ਪੰਦਰਾਂ ਵੀਹ ਦਿਨ, ਪੂਰਾ ਮਹੀਨਾ ਇੱਕ ਪਿਆ ਹੈਗਾ।
ਅਸੀਂ ਕੋਈ ਪ੍ਰੈਡਿਕਸ਼ਨ ਤਾਂ ਨਹੀਂ ਕਰਦੇ, ਪਰ ਉੱਥੇ ਇੱਕ ਵੱਖਰੀ ਬੇਬਤੂਰੀ ਵੀ ਹੈ।
ਇੱਕ ਮਹੀਨੇ 'ਚ ਬਹੁਤ ਕੁਝ ਹੋ ਸਕਦਾ, ਕੁਝ ਚੀਜ਼ਾਂ ਵੱਧ ਸਕਦੀਆਂ ਨੇ, ਘਟ ਸਕਦੀਆਂ ਨੇ, ਪਰ ਹਾਲੇ ਜੋ ਨਜ਼ਰ ਆਉਂਦਾ। ਬਾਈ anandpur sahib ਵੱਲ ਨੂੰ ਆਈਏ, ਜਦੋਂ ਤੁਸੀਂ ਕਿਹਾ ਕਿ Amritp*al ਦਾ ਨਾਮ ਆ ਗਿਆ, ਰਾਣੇ ਉਹਨਾਂ ਨੇ ਦੌੜ ਲਾਤੀ ਵੀ ਆਪਾਂ ਅਨੰਦਪੁਰ ਵੱਲ ਨੂੰ ਤੁਰੀਏ, ਅਨੰਦਪੁਰੋਂ congress ਨੇ ਵਾਪਸ ਮੋੜਤਾ।
ਦੇਖੋ ਗੱਲ ਇਹ ਆ, ਜਦੋਂ anandpur sahib ਆਏ, anandpur sahib ਆ ਕੇ ਇਹਨਾਂ ਨੇ ਸਾਰੇ ਹਲਕਾ ਇੰਚਾਰਜ ਇਕੱਠੇ ਕਰ ਲਏ, ਜਿਹੜਾ ਕਿ ਬਹੁਤ ਵੱਡਾ ਪ੍ਰੈਸ਼ਰ ਟੈਕਟਿਕਸ ਦਾ, ਪਰ ਇੱਥੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ।
ਹੂੰ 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 ਹੂੰ
ਉਹਦਾ ਕਾਰਨ ਬਣਿਆ ਵਿਜੇਂਦਰ ਸਿੰਘ ਵਿਜੇਂਦਰ ਸਿੰਗਲਾ।
ਹੂੰ
ਵਿਜੇਂਦਰ ਸਿੰਗਲਾ ਵੀ ਵੈਸੇ ਇੱਕ ਗਲਤ ਤਰੀਕੇ 'ਚ ਪੈ ਗਿਆ, ਸ਼ਾਇਦ ਭੁਲੇਖੇ 'ਚ ਹੈ ਕਿ ਹਰ ਰਾਤ ਪੂਰਨਮਾਸ਼ੀ ਹੁੰਦੀ ਹੈ ਤੇ ਹਰ ਰਾਤ ਪੂਰਨ ਚੰਦ ਹੁੰਦਾ, ਨਹੀਂ ਹੁੰਦਾ।
ਹੂੰ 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 ਹੂੰ
ਸੰਗਰੂਰ ਦੇ ਵਾਸਤੇ ਸੰਗਰੂਰ ਸੀ ਉਹਦੀ ਹੋਮ ਟਰਫ ਤੀ, ਤੇ ਉਸ ਤੋਂ ਬਾਅਦ ਜਦੋਂ ਪਟਿਆਲੇ ਚੋਂ ਲੜਦਾ ਸੀ ਉਹ ਚੋਣ, ਜੇ ਲੜਨਾ ਚਾਹੁੰਦਾ ਤਾਂ ਫਿਰ ਵੀ ਸਮਾਣੇ ਉਹਦਾ ਇੱਕ ਪਿੱਤਰੀ ਪਿੰਡ ਸੀ।
ਹੂੰ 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 ਹੂੰ
ਇੱਥੇ ਇੱਕ ਬਿਲਕੁਲ ਨਵੇਂ ਹਲਕੇ ਚੋਂ ਲੈ ਤੇ ਆ, ਤੇ ਜਿਹੜਾ ਕਿ ਉਹਦੇ ਵਾਸਤੇ ਕਾਫੀ ਟਫ ਰਹੇਗਾ।
ਹੂੰ congress ਦੇ ਉੱਥੇ ਪੁਰਾਣੇ ਖੁੰਡ ਬੈਠੇ ਨੇ, ਉਹ ਤਾਂ ਨਵੇਂ ਦੇ ਪੈਰ ਊਂ ਨਹੀਂ ਲੱਗਣ ਦਿੰਦੇ, ਕਹਿੰਦੇ ਸਿੰਗਲੇ ਨੂੰ ਕਿਸੇ ਨੇ ਨਹੀਂ ਹਰਾਉਣਾ, ਉਹਨੂੰ ਆਪਦੀ ਪਾਰਟੀ ਹਰਾ ਦੂ।
ਉਹਦੀ ਪਾਰਟੀ ਹਰਾਏਗੀ। ਉਹਦਾ ਕਾਰਨ ਇਹ ਆ ਵੀ ਉਸ ਖਿੱਤੇ ਦਾ ਸਭ ਤੋਂ ਵੱਡਾ ਨੇਤਾ ਸੀ, ਹਿੰਦੂ ਨੇਤਾ, ਜੇ ਆਪਾਂ ਕਹੀਏ ਨਾ ਵੀ ਇੱਕ ਬੈਲੈਂਸ ਬਣਾਉਣਾ ਹੁੰਦਾ ਪਾਰਟੀਆਂ ਨੇ, ਉੱਥੇ ਉਸ ਏਰੀਏ ਦਾ ਸਭ ਤੋਂ ਵੱਡਾ ਹਿੰਦੂ ਨੇਤਾ ਹੈਗਾ ਸੀ ਜੀ ਰਾਣਾ ਕੇਪੀ ਸਿੰਘ, ਜਿਹੜੇ ਕਿ ਕਾਫੀ ਵਧੀਆ ਤੇ ਪ੍ਰੋਮੀਨੈਂਟ ਲੀਡਰ ਨੇ, ਪਿਛਲੇ ਪੰਜ ਸਾਲ ਵਿਧਾਨ ਸਭਾ ਦੇ ਸਪੀਕਰ ਵੀ ਰਹੇ।
ਹੂੰ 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 ਹੂੰ
ਹੁਣ ਉਹ ਕਿਵੇਂ ਝੱਲਣਗੇ?
ਹੂੰ
ਝੱਲਣਾ ਵੀ ਤਾਂ ਪੈਣਾ ਨਾ।
ਬਿਲਕੁਲ।
ਰਾਣੇ ਗੁਰਜੀਤ ਨੂੰ ਉਹ ਝੱਲ ਸਕਦੇ ਸੀ, ਤੇ ਮੇਰਾ ਖਿਆਲ ਆ congress ਨੇ ਇੱਕ ਆਪਣੀ ਪੱਕੀ ਸੀਟ ਜਿਹਦੇ ਉੱਤੇ ਸੌਖੀ ਜਿੱਤ ਹੋ ਰਹੀ ਸੀ ਉਹ ਖਤਰੇ 'ਚ ਪਾ ਲਈ ਹੈ।
ਹੂੰ ਹੂੰ ਖਤਰੇ 'ਚ ਪਾ ਹੂੰ
ਭਾਵੇਂ ਕਿ ਉਹਨਾਂ ਨੇ ਰਾਣੇ ਗੁਰਜੀਤ ਨੂੰ ਸਬਕ ਸਿਖਾਉਣ ਦਾ ਚੱਕਰ ਪਿਆ ਏ, ਰਾਣਾ ਇੰਦਰ ਪ੍ਰਤਾਪ ਹੋਰਾਂ ਨੂੰ ਟਿਕਟ ਨਾ ਦੇ ਕੇ ਵੀ ਉਹਨਾਂ ਨੇ ਬਗਾਵਤ ਕੀਤੀ ਸੀ, ਸਬਕ ਸਿਖਾਇਆ ਗਿਆ, ਪਰ ਇੱਕ ਸੌਖੀ ਸੀਟ ਆਪਣੀ ਜਿਹੜੀ ਕਿ ਕਹਿੰਦੇ ਵੀ ਇੱਕ ਇੱਕ ਸੀਟ ਦੀ ਜ਼ਰੂਰਤ ਹੈ, ਉਹਦੇ 'ਚ ਪਾਰਟੀ ਇੱਥੇ ਉਲਝੇਗੀ।
ਹੂੰ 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 ਉਲਝੇਗੀ ਬਾਈ। ਬਿਲਕੁਲ ਕੋਰੀਆਂ ਤੇ ਕਰਾਰੀਆਂ ਕੀਤੀਆਂ ਅੱਜ।
ਸਾਡਾ ਸ਼ੋਅ ਪਹਿਲਾ ਐਪੀਸੋਡ ਚੋਣਾਂ ਤੱਕ ਲੋਕਾਂ ਨੂੰ ਪੂਰਾ ਜਾਗਰੂਕ ਕਰਕੇ ਰੱਖਾਂਗੇ ਕਿ ਭਾਈ ਵੋਟ ਪਾਉਣੀ ਆ, ਐਵੇਂ ਕਿਤੇ ਆਵਾਗੁਣ ਨਾ ਕੰਮ ਹੋ ਜਾਏ, ਗਲਤ ਪਾਸੇ ਨਾ ਭੁਗਤ ਜੇ।
ਬਿਲਕੁਲ ਬਿਲਕੁਲ ਕਰਨ, ਆਪਾਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਆਪਾਂ ਨੇ ਉਹੀ ਗੱਲਾਂ ਕਰਨੀਆਂ ਜਿਹੜੀਆਂ ਲੋਕਾਂ ਕੋਲ ਤੋਂ ਆ ਰਹੀਆਂ ਨੇ।
ਹੂੰ ਹੂੰ
ਲੋਕਾਂ ਦੀਆਂ ਗੱਲਾਂ ਲੋਕਾਂ ਦੇ ਨਾਲ ਕਰਾਂਗੇ, ਮਿੱਟੀ ਦੇ ਸੰਗ ਕਰਾਂਗੇ।
ਹੂੰ ਮਿੱਟੀ ਦੇ ਸੰਗ ਕਰਾਂਗੇ। ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ।
ਧੰਨਵਾਦ, ਧੰਨਵਾਦ ਕਰਨ ਜੀ ਤੁਹਾਡਾ।
ਸੋ ਬਾਈ ਹਰਵਿੰਦਰ ਮੁਕਾਰੋਂਪੁਰ ਗੱਲਬਾਤ ਕਰ ਰਹੇ ਸੀ ਕਿ congress ਨੇ ਨਵੀਂ ਲਿਸਟ ਜਾਰੀ ਕਰਤੀ, ਪੰਜਾਬ ਦੀ ਸਿਆਸਤ 'ਚ ਤਰਥੱਲੀ ਮੱਚ ਚੁੱਕੀ ਆ। ਲੁਧਿਆਣਾ ਜਿਹਨੂੰ ਲੋਕ ਕਹਿੰਦੇ ਸੀ ਵੀ ਏਡੀ ਕੋਈ ਗੱਲ ਨਹੀਂ, ਧਿਆਨ ਨਹੀਂ ਜਾਂਦਾ, ਉਹ ਸੀਟ ਹੌਟ ਹੋ ਗਈ ਬਾਈ, ਹੈਨਾ? Anandpur sahib, khadoor sahib ਹੁਣ ਰੋਚਕ ਹੋ ਗਿਆ ਮੁਕਾਬਲਾ। ਆਪਾਂ ਰੋਚਕ ਜਾਂ ਦਿਲਚਸਪੀ ਨਾਲ ਇਸ ਚੋਣਾਂ ਨੂੰ ਦੇਖਣਾ ਜ਼ਰੂਰ ਹੈ, ਪਰ ਆਪਣੀ ਜ਼ਿੰਮੇਵਾਰੀ ਵੀ ਨਿਭਾਉਣੀ। ਚੰਗਾ ਕੈਂਡੀਡੇਟ ਸਾਡਾ ਸੰਸਦ 'ਚ ਜਾਵੇ, ਪੰਜਾਬ ਦੀ ਗੱਲ ਕਰੇ। ਆਪਣੇ ਹਰ ਕੈਂਡੀਡੇਟ ਨੂੰ ਸੁਣੋ, ਉਹਦੀਆਂ ਚੰਗੀਆਂ ਮਾੜੀਆਂ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।